ਤਾਂਦੇ ਪਿੰਡ ਵਿੱਚ ਜੀ ਅਸੀਂ Church ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ। ਆਉਣ ਸਾਰ ਹੀ ਬਹੁਤ ਕੁੱਟਿਆ ਜੀ। ਇੱਕ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਏ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ 15-30 ਜਣੇ ਹੈਗੇ ਸੀ।
ਅੱਛਾ ਜੀ, ਕਿਹਦਾ ਨਾਮ ਦੱਸ ਸਕਦੇ ਹੋਗੇ?
ਨਾ ਜੀ, ਨਾਮ ਨਹੀਂ ਪਤਾ।
ਅੱਛਾ ਜੀ।
ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ। ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਉਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।